ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਜੋ ਸਿੱਖਣਾ ਹੈ, ਉਹ ਹੈ ਪਰਮੇਸ਼ਵਰ ਦੇ ਵਚਨ ਨੂੰ ਸੁਣਨਾ ਤੇ ਮੰਨਣਾ। hallelujah. ਅੱਜ ਅਸਾਂ ਸੁਣਨ ਦੇ ਬਾਰੇ ਵਿੱਚ ਸਿੱਖਣਾ ਆ ਔਰ ਸੁਣ ਕੇ ਮੰਨਣ ਦੇ ਬਾਰੇ ਵਿੱਚ ਸਿੱਖਣਾ ਆ। hallelujah. ਕਿਉਂਕਿ ਸੁਣਨ ਦੇ ਵਿੱਚ ਇੱਕ ਵੱਡੀ ਤੇ ਗਹਿਰੀ ਆਸ਼ੀਸ਼ ਆ ਔਰ ਉਹ ਆਸ਼ੀਸ਼ ਅੱਜ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਾਂਗੇ। ਆਓ ਆਪਾਂ ਦੇਖਦੇ ਹਾਂ ਯੂਹੰਨਾ ਦੀ ਕਿਤਾਬ, ਉਸ ਦਾ 10 ਨੰਬਰ ਅਧਿਆਇ ਤੇ ਉਹਦੀ 27 ਤੇ 28 ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਹੈ, ਨਿਊ ਟੈਸਟਾਮੈਂਟ ਦੇ ਵਿੱਚ, ਨਵੇਂ ਨੇਮ ਦੇ ਵਿੱਚ। ਯੂਹੰਨਾ ਦੀ ਕਿਤਾਬ, ਉਹਦਾ 10 ਨੰਬਰ ਅਧਿਆਇ, 27 28 ਨੰਬਰ ਪੰਕਤੀ। ਮੇਰੀਆਂ ਭੇਡਾਂ ਮੇਰੀ ਆਵਾਜ਼ ਸੁਣਦੀਆਂ ਹਨ ਅਤੇ ਮੈਂ ਉਹਨਾਂ ਨੂੰ ਸਿਆਣਦਾ ਹਾਂ ਅਤੇ ਉਹ ਮੇਰੇ ਮਗਰ ਲੱਗੀਆਂ ਆਉਂਦੀਆਂ ਹਨ। hallelujah. ਲਿਖਿਆ, ਮੈਂ ਉਹਨਾਂ ਨੂੰ ਸਦੀਪਕ ਜਿਉਣ ਦਿੰਦਾ ਹਾਂ ਔਰ ਉਹਨਾਂ ਦਾ ਸਦੀਪਕ ਕਾਲ ਤੀਕ ਕਦੇ ਨਾਸ਼ ਨਾ ਹੋਵੇਗਾ, ਨਾ ਕੋਈ ਉਹਨਾਂ ਨੂੰ ਮੇਰੇ ਹੱਥੋਂ ਖੋਹ ਲਵੇਗਾ। ਇੱਥੇ ਭੇਡਾਂ ਕਿੰਨੀਆਂ ਆ? ਡਰਦੇ ਡਰਦੇ ਜੇ ਹੱਥ ਚੁੱਕਦੇ ਆ। ਅਸੀਂ ਸਭ ਪ੍ਰਭੂ ਯੀਸੂ ਮਸੀਹ ਦੀਆਂ ਭੇਡਾਂ ਆ। ਇਹ ਜਿਹੜਾ ਭੇਡਾਂ ਸਾਨੂੰ ਕਰੈਕਟਰ ਦਿੱਤਾ ਗਿਆ, ਉਹ ਇਸ ਲਈ ਦਿੱਤਾ ਗਿਆ ਵੀ ਤੁਸੀਂ ਭੋਲੇ ਆ। ਮੈਨੂੰ ਪਤਾ ਨਹੀਂ ਹੁਣ ਕਿੰਨੀਆਂ ਭੇਡਾਂ ਹੋ ਸਕਦੀਆਂ ਤੇ ਕਿੰਨੀਆਂ ਬੱਕਰੀਆਂ ਹੋ ਸਕਦੀਆਂ ਇੱਥੇ, ਪਰ ਪ੍ਰਭੂ ਇਦਾਂ ਹੀ ਚਾਹੁੰਦੇ ਆ ਕਿ ਜਿਹੜੇ ਪਰਮੇਸ਼ਵਰ ਦੇ ਲੋਕ ਆ, ਉਹਨਾਂ ਦਾ ਸੁਭਾਅ ਭੇਡਾਂ ਵਰਗਾ ਹੋਵੇ। ਕਦੀ ਕਦੀ ਕਈ ਜਣੇ ਇਦਾਂ ਕਹਿੰਦੇ, ਲੋ ਜੀ, ਜਿਹੜੇ ਕ੍ਰਿਸਚੀਅਨ ਲੋਕ ਆ ਉਹ ਪਸ਼ੂ ਬਣ ਕੇ ਹੀ ਖੁਸ਼ ਆ, ਉਹਨਾਂ ਦੇ ਰੱਬ ਨੇ ਉਹਨਾਂ ਨੂੰ ਭੇਡਾਂ ਕਹਿ ਦਿੱਤਾ। ਮੈਂ ਕਹਿੰਦੀ ਹਾਂਜੀ, ਅਸੀਂ ਭੇਡਾਂ ਬਣ ਕੇ ਬਹੁਤ ਖੁਸ਼ ਆ, ਕਿਉਂਕਿ ਭੇਡਾਂ ਆਪਣੇ ਆਜੜੀ ਨੂੰ ਫੋਲੋ ਕਰਦੀਆਂ ਆ। ਅਸੀਂ ਇਹੋ ਜਿਹੇ ਬੰਦੇ ਬਣ ਕੇ ਕੀ ਕਰਨਾ ਜਿਹੜੇ ਆਪਣੇ ਰੱਬ ਨੂੰ ਰੱਬ ਨਾ ਜਾਣਨ ਤੇ ਆਪਣੇ ਆਪ ਨੂੰ ਰੱਬ ਬਣਾ ਲੈਣ। ਤੇ ਅਸੀਂ ਭੇਡਾਂ ਹੀ ਸਹੀ ਆ। ਅਰੇ ਇੱਥੇ ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ, ਮੇਰੀਆਂ ਭੇਡਾਂ ਮੇਰੀ ਆਵਾਜ਼ ਸੁਣਦੀਆਂ ਆ ਤੇ ਮੈਂ ਉਹਨਾਂ ਨੂੰ ਸਿਆਣਦਾ ਆ।
ਜਿਹੜੇ ਪਰਮੇਸ਼ਵਰ ਦੇ ਲੋਕ ਆ, ਉਹ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਦੇ ਆ। ਔਰ ਕੌਣ ਪਰਮੇਸ਼ਵਰ ਦਾ ਧੀ ਆ, ਪੁੱਤਰ ਆ, ਪਰਮੇਸ਼ਵਰ ਜੀ ਉਹਨੂੰ ਸਿਆਣਦੇ ਆ। ਏਦਾਂ ਨਹੀਂ ਵੀ ਆਪਾਂ ਇੱਥੇ ਜੇ 10,000 15,000 ਬੈਠੇ ਆ ਤਾਂ ਪਰਮੇਸ਼ਵਰ ਨੂੰ ਪਹਿਚਾਨ ਨਹੀਂ ਆ ਕਿ ਕੌਣ ਕਿੱਥੇ ਪੁਕਾਰ ਰਿਹਾ ਆ, ਵੀ ਇੰਨੇ ਲੋਕਾਂ 'ਚ ਉਹ ਸਾਨੂੰ ਕਿੱਦਾਂ ਸਿਆਣੂਗੇ। ਪਰ ਪਰਮੇਸ਼ਵਰ ਨੂੰ ਸਾਡੀ ਕੱਲੇ ਕੱਲੇ ਦੀ ਸਿਆਣ ਆ। ਸਾਡੀ ਸਾਰੀ ਬਾਇਓਗ੍ਰਾਫੀ ਪਰਮੇਸ਼ਵਰ ਦੇ ਕੋਲ ਆ। ਸਾਡੇ ਬਾਰੇ ਸਾਰਾ ਕੁਝ ਪ੍ਰਭੂ ਜੀ ਨੂੰ ਪਤਾ ਆ। ਤੇ ਵਚਨ ਦੇ ਵਿੱਚ ਲਿਖਿਆ, ਉਹ ਮੇਰੇ ਮਗਰ ਲੱਗੀਆਂ ਆਉਂਦੀਆਂ ਆ। ਕਹਿੰਦਾ ਉਹ ਮੈਨੂੰ ਫੋਲੋ ਕਰਦੀਆਂ ਆ, ਉਹ ਮੇਰੇ ਅਨੁਸਾਰ ਚੱਲਦੀਆਂ, ਮੈਂ ਜਿੱਧਰ ਨੂੰ ਕਹਿਣਾ ਤੁਰੋ ਉਹ ਉਧਰ ਨੂੰ ਤੁਰਦੀਆਂ ਆ। ਉਹ ਆਪਣੀ ਮਰਜ਼ੀ ਨਹੀਂ ਕਰਦੀਆਂ। ਹੁਣ ਆਪਾਂ ਚੈੱਕ ਕਰਨਾ ਆ ਵੀ ਆਪਣਾ ਜਿਹੜਾ ਸੁਭਾਅ ਆ ਉਹ ਕਿੱਦਾਂ ਦਾ ਆ। ਅਸੀਂ ਆਪਣੇ ਅਯਾਲੀ ਦੀ, ਆਪਣੇ ਆਜੜੀ ਦੀ ਆਵਾਜ਼ ਨੂੰ ਪਹਿਚਾਣਦੇ ਆ? ਕੀ ਅਸੀਂ ਆਪਣੇ ਆਜੜੀ ਦੇ ਮਗਰ ਤੁਰੇ ਜਾਂਦੇ ਆ? ਕੀ ਅਸੀਂ ਜਿੱਧਰ ਨੂੰ ਸਾਨੂੰ ਡਾਇਰੈਕਸ਼ਨ ਦਿੱਤੀ ਗਈ ਆ, ਅਸੀਂ ਉਸੇ ਡਾਇਰੈਕਸ਼ਨ ਨੂੰ ਫੋਲੋ ਕਰਦੇ ਆ? ਕਿਤੇ ਆਪਣੀ ਮਨ ਦੀ ਇੱਛਾ ਦੇ ਨਾਲ ਤੇ ਨਹੀਂ ਚੱਲ ਰਹੇ? ਜੇ ਤੁਸੀਂ ਆਪਣੇ ਮਨ ਦੀ ਇੱਛਾ ਨਾਲ ਚੱਲ ਰਹੇ ਆ ਕਿ ਵਚਨ ਸਾਨੂੰ ਕਹਿ ਰਿਹਾ ਹੋਵੇ ਸੱਜੇ ਮੁੜੋ ਤੇ ਤੁਹਾਡਾ ਮਨ ਤੁਹਾਨੂੰ ਕਹਿ ਰਿਹਾ ਖੱਬੇ ਮੁੜੋ, ਤੇ ਤੁਸੀਂ ਵਚਨ ਨੂੰ ਇੱਕ ਪਾਸੇ ਰੱਖ ਕੇ ਖੱਬੇ ਨੂੰ ਮੁੜ ਗਏ, ਇਹਦਾ ਮਤਲਬ ਤੁਸੀਂ ਪਰਮੇਸ਼ਵਰ ਦੀ ਨਹੀਂ ਸੁਣੀ ਪਰ ਆਪਣੇ ਮਨ ਦੀ ਸੁਣੀ, ਔਰ ਇਹਦਾ ਮਤਲਬ ਤੁਸੀਂ ਭੇਡਾਂ ਵਿੱਚ ਨਹੀਂ ਬੱਕਰੀਆਂ ਦੇ ਵਿੱਚ ਆਉਂਦੇ ਹੋ, ਸਿੰਗ ਫਸਾਉਣ ਵਾਲਾ ਕੰਮ ਕਰਦੇ ਹੋ। ਅਗਰ ਅਸੀਂ ਪਰਮੇਸ਼ਵਰ ਜੀ ਦੇ ਲੋਕ ਆ, ਫਿਰ ਸਾਨੂੰ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਨਾ ਆ, ਹਰ ਰੋਜ਼ ਸੁਣਨਾ ਆ, ਹਰ ਵੇਲੇ ਸੁਣਨਾ ਆ, ਹਰ ਹਾਲਤ ਵਿੱਚ ਸੁਣਨਾ ਆ, ਔਰ ਸੁਣ ਕੇ ਉਹਨੂੰ ਫੋਲੋ ਕਰਨਾ ਆ, ਔਰ ਜਿੱਦਾਂ ਪਰਮੇਸ਼ਵਰ ਜੀ ਦਾ ਵਚਨ ਸਾਨੂੰ ਕਹਿੰਦਾ ਉਦਾਂ ਹੀ ਕਰਨਾ ਆ। ਹਾਲੇਲੂਇਆ। ਔਰ ਜਿਹੜੇ ਆਵਾਜ਼ ਨੂੰ ਸੁਣਦੇ ਆ, ਆਵਾਜ਼ ਨੂੰ ਪਹਿਚਾਣਦੇ ਆ, ਉਹਦੇ ਅਨੁਸਾਰ ਚੱਲਦੇ ਆ, ਵਚਨ ਦੇ ਵਿੱਚ ਲਿਖਿਆ ਮੈਂ ਉਹਨਾਂ ਨੂੰ ਸਦੀਪਕ ਜੀਵਨ ਦਿੰਦਾ ਹਾਂ। ਫਿਰ ਸਦਾ ਦਾ ਜੀਵਨ ਉਹਨਾਂ ਨੂੰ ਮਿਲਦਾ ਆ ਜਿਹੜੇ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਦੇ ਆ ਤੇ ਮੰਨਦੇ ਆ, ਔਰ ਉਹਨਾਂ ਦਾ ਸਦੀਪਕ ਕਾਲ ਤੀਕ ਕਦੇ ਨਾਸ਼ ਨਾ ਹੋਵੇਗਾ।
ਫਿਰ ਕਦੇ ਵੀ ਉਹਨਾਂ ਦਾ ਨਾਸ਼ ਨਹੀਂ ਹੋਊਗਾ ਜਦ ਤੱਕ ਸਮੇਂ ਠਹਿਰਾਏ ਗਏ ਆ, ਸਦੀਪਕ ਕਾਲ, ਸਦਾ ਤੀਕ ਦੇ ਸਮਿਆਂ ਤੱਕ। ਉਹਨਾਂ ਲੋਕਾਂ ਦਾ ਕਦੀ ਨਾਸ਼ ਨਹੀਂ ਹੋਊਗਾ ਜਿਹੜੇ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਦੇ ਆ ਔਰ ਉਹਦੇ ਅਨੁਸਾਰ ਚੱਲਦੇ ਆ। ਔਰ ਉਹਨਾਂ ਨੂੰ ਮੇਰੇ ਹੱਥੋਂ, ਨਾ ਕੋਈ ਉਹਨਾਂ ਨੂੰ ਮੇਰੇ ਹੱਥੋਂ ਖੋਹ ਲਵੇਗਾ ਤੇ ਨਾ ਕੋਈ ਉਹਨਾਂ ਨੂੰ ਪਰਮੇਸ਼ਵਰ ਦੇ ਕੋਲੋਂ ਖੋਹ ਹੀ ਸਕਦਾ ਆ। ਤੁਸੀਂ ਕਈ ਵਾਰੀ ਸੁਣਿਆ ਹੋਊਗਾ, ਪ੍ਰਾਰਥਨਾ ਦੇ ਵਿੱਚ ਬੋਲਿਆ ਜਾਂਦਾ, ਹੇ ਪਿਤਾ, ਅਸੀਂ ਇਹਨਾਂ ਨੂੰ ਤੁਹਾਡੇ ਹੱਥਾਂ ਵਿੱਚ ਦਿੰਨੇ ਆ। ਕਿਉਂ ਇਹ ਸ਼ਬਦ ਬੋਲਿਆ ਜਾਂਦਾ ਆ? ਕਈ ਵਾਰੀ ਅਸੀਂ ਕਹਿੰਦੇ, ਪ੍ਰਭੂ, ਅਸੀਂ ਆਪਣੇ ਜਾਨ, ਮਾਲ, ਧਨ ਨੂੰ ਤੁਹਾਡੇ ਹੱਥਾਂ ਵਿੱਚ ਦਿੰਨੇ ਆ। ਇੱਕ ਵੱਡਾ ਮਕਸਦ ਆ ਇਹ ਸ਼ਬਦ ਬੋਲਣ ਦਾ, ਕਿਉਂਕਿ ਇੱਥੇ ਵਚਨ ਦੇ ਵਿੱਚ ਲਿਖਿਆ, ਨਾ ਕੋਈ ਉਹਨਾਂ ਨੂੰ ਮੇਰੇ ਹੱਥੋਂ ਖੋਹ ਲਵੇਗਾ, ਕਿਉਂਕਿ ਪਰਮੇਸ਼ਵਰ ਦੇ ਹੱਥ ਦੇ ਵਿੱਚੋਂ ਕੋਈ ਖੋਹ ਨਹੀਂ ਸਕਦਾ। ਜੇ ਤੁਸੀਂ ਇਸ ਤੋਂ ਅਗਲੀ ਵਰਸ ਪੜ੍ਹੋਗੇ, ਆਇਤ ਦੇਖੋਗੇ, ਉਹਦੇ ਚ ਲਿਖਿਆ, ਪਰਮੇਸ਼ਵਰ ਸਭਨਾਂ ਨਾਲੋਂ ਵੱਡਾ ਆ ਔਰ ਕੋਈ ਵੀ ਉਹਦੇ ਹੱਥ ਚੋਂ ਖੋਹ ਨਹੀਂ ਸਕਦਾ। ਇਸ ਲਈ ਜਦੋਂ ਅਸੀਂ ਆਪਣਾ ਆਪ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਦਿੰਨੇ ਆ, ਆਪਣੀਆਂ ਬਲੇਸਿੰਗਸ ਨੂੰ, ਆਪਣੀ ਜਾਨ ਨੂੰ, ਆਪਣੇ ਮਾਲ ਨੂੰ, ਆਪਣੇ ਧਨ ਦੌਲਤ ਨੂੰ, ਆਪਣੇ ਧੀਆਂ ਪੁੱਤਰਾਂ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਦਿੰਨੇ ਆ, ਫਿਰ ਬਿਮਾਰੀ ਪਰਮੇਸ਼ਵਰ ਦੇ ਹੱਥਾਂ ਵਿੱਚੋਂ ਸਾਨੂੰ ਖੋਹ ਨਹੀਂ ਸਕਦੀ। ਫਿਰ ਸਮੱਸਿਆ ਪਰਮੇਸ਼ਵਰ ਜੀ ਦੇ ਹੱਥਾਂ ਵਿੱਚੋਂ ਸਾਨੂੰ ਖੋਹ ਨਹੀਂ ਸਕਦੀ। ਫਿਰ ਸ਼ੈਤਾਨ ਦੀਆਂ ਸ਼ਕਤੀਆਂ ਪਰਮੇਸ਼ਵਰ ਜੀ ਦੇ ਹੱਥਾਂ ਵਿੱਚੋਂ ਸਾਨੂੰ ਖੋਹ ਨਹੀਂ ਸਕਦੀਆਂ। ਫਿਰ ਬੁਰੀਆਂ ਆਦਤਾਂ ਸਾਨੂੰ ਪਰਮੇਸ਼ਵਰ ਜੀ ਦੇ ਹੱਥਾਂ ਵਿੱਚੋਂ ਖੋਹ ਨਹੀਂ ਸਕਦੀਆਂ। ਪਰ ਪਰਮੇਸ਼ਵਰ ਦੇ ਹੱਥਾਂ ਵਿੱਚ ਜਾ ਕੌਣ ਸਕਦਾ ਆ? ਜਿਹੜਾ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਦਾ ਆ ਔਰ ਜਿਹੜਾ ਪਰਮੇਸ਼ਵਰ ਜੀ ਦੇ ਮਗਰ ਤੁਰਦਾ ਆ। ਹਾਲੇਲੂਇਆ। ਇਹ ਬਲੇਸਿੰਗ ਆ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਨ ਦੀ, ਕਿ ਜੇ ਅਸੀਂ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਦੇ ਆ, ਅਰਥਾਤ ਪਰਮੇਸ਼ਵਰ ਦੇ ਵਚਨ ਨੂੰ ਸੁਣਦੇ ਆ ਤੇ ਫਿਰ ਮਗਰ ਤੁਰਦੇ ਆ, ਉਹਦੇ ਅਨੁਸਾਰ ਚੱਲਦੇ ਆ, ਤਾਂ ਫਿਰ ਅਸੀਂ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਆ। ਔਰ ਫਿਰ ਕੋਈ ਵੀ ਬੁਰੀ ਚੀਜ਼ ਤੁਹਾਡਾ ਕਦੀ ਵੀ ਨਾਸ਼ ਨਹੀਂ ਕਰ ਸਕਦੀ।
ਭਾਵੇਂ ਤੁਹਾਡੇ ਸਾਹਮਣੇ ਬਹਿ ਕੇ ਉਹ ਕੋਸ਼ਿਸ਼ ਕਰਨ ਤੁਹਾਡਾ ਨਾਸ਼ ਕਰਨ ਦੀ, ਪਰ ਨਾ ਤਾਂ ਅੱਗ ਤੁਹਾਨੂੰ ਸਾੜ ਸਕਦੀ ਆ, ਨਾ ਨਦੀਆਂ ਤੁਹਾਨੂੰ ਡੁਬੋ ਸਕਦੀਆਂ ਆ, ਤੇ ਨਾ ਮੌਤ ਦਾ ਡੰਗ ਤੁਹਾਡੇ ਉੱਤੇ ਚੱਲਣਾ ਆ, ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਅਬਦੀ ਜੀਵਨ ਦਿੱਤਾ ਆ। ਹਾਲੇਲੂਇਆ। ਕੋਈ ਬੁਰੀ ਚੀਜ਼ ਤੁਹਾਡਾ ਨੁਕਸਾਨ ਨਹੀਂ ਕਰ ਸਕਦੀ। ਸਰੀਰਕ ਮੌਤ ਵਿੱਚ ਸਭ ਨੇ ਮਰਨਾ ਆ, ਪਰ ਜਿਹੜਾ ਇਨਸਾਨ ਪਾਪ ਕਰਦਿਆਂ ਹੋਇਆਂ ਪਾਪ ਵਾਲੇ ਜੀਵਨ ਵਿੱਚ ਮਰਦਾ ਆ, ਉਹਦੇ ਲਈ ਮਰਨ ਦੇ ਬਾਅਦ ਜੀਵਨ ਨਹੀਂ ਆ। ਪਰ ਜੋ ਇਨਸਾਨ ਪਰਮੇਸ਼ਵਰ ਦੇ ਮਗਰ ਤੁਰਦਾ ਆ, ਪਰਮੇਸ਼ਵਰ ਦੇ ਵਚਨ 'ਚ ਚੱਲਦਾ ਆ ਔਰ ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਸੌਂਪਦਾ ਆ, ਜਦੋਂ ਉਹ ਸਰੀਰ ਦੇ ਵਿੱਚ ਮਰਦਾ ਆ, ਉਹਦੇ ਮਰਨ ਦੇ ਬਾਅਦ ਵਿੱਚ ਵੀ ਸਦੀਪਕ ਜੀਵਨ ਪਰਮੇਸ਼ਵਰ ਨੇ ਠਹਿਰਾਇਆ ਆ, ਇਲਾਹੀ ਜੀਵਨ ਉਹਦੇ ਲਈ ਠਹਿਰਾਇਆ ਹੋਇਆ ਆ। ਹਾਲੇਲੂਇਆ। ਸੋ ਇਸ ਲਈ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣੋ ਤਾਂ ਜੋ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਰਹਿ ਸਕੋ। ਮਲਾਕੀ ਦੀ ਕਿਤਾਬ ਉਹਦਾ 2 ਨੰਬਰ ਅਧਿਆਏ ਔਰ ਉਹਦੀ 2 ਨੰਬਰ ਪੰਕਤੀ ਵਿੱਚ ਕਹਿੰਦਾ, ਜੇ ਤੁਸੀਂ ਨਾ ਸੁਣੋਗੇ ਅਤੇ ਮੇਰੇ ਨਾਮ ਦੀ ਉਪਮਾ ਮਨ ਵਿੱਚ ਨਾ ਰੱਖੋਗੇ, ਤਾਂ ਮੈਂ ਤੁਹਾਨੂੰ ਅਤੇ ਤੁਹਾਡੀਆਂ ਬਰਕਤਾਂ ਨੂੰ ਸਰਾਪ ਦਿਆਂਗਾ। ਸਗੋਂ ਇਸ ਲਈ ਜੋ ਤੁਸਾਂ ਮਨ ਉੱਤੇ ਨਾ ਰੱਖਿਆ, ਮੈਂ ਸਰਾਪ ਦੇ ਚੁੱਕਾ ਹਾਂ, ਸੈਨਾ ਦਾ ਯਹੋਵਾ ਆਖਦਾ ਹੈ। ਇੱਥੇ ਇਹ ਜਿਹੜੇ ਸ਼ਬਦ ਆ, ਇਹ ਆਗੂਆਂ ਲਈ ਬੋਲੇ ਗਏ ਸੀ। ਪਰ ਇਹ ਸੋਚੋ ਕਿ ਅਗਰ ਆਗੂਆਂ ਦੇ ਨਾਲ ਇੰਨੀ ਸਖਤੀ ਆ, ਤੇ ਬਾਕੀਆਂ ਦੇ ਨਾਲ ਵੀ ਕਿੰਨੀ ਹੋਊਗੀ। ਔਰ ਨਵੇਂ ਨੇਮ ਦੇ ਅਨੁਸਾਰ ਸਾਨੂੰ ਸਾਰਿਆਂ ਨੂੰ ਹੀ ਪਰਮੇਸ਼ਵਰ ਦੇ ਵਰਡ ਨੂੰ ਫੋਲੋ ਕਰਨ ਦਾ ਹੁਕਮ ਆ, ਉਹਦੀ ਆਵਾਜ਼ ਨੂੰ ਸੁਣਨ ਦਾ ਹੁਕਮ ਆ। ਔਰ ਇੱਥੇ ਲਿਖਿਆ, ਜੇ ਤੁਸੀਂ ਨਾ ਸੁਣੋਗੇ ਅਤੇ ਮੇਰੇ ਨਾਮ ਦੀ ਉਪਮਾ ਮਨ ਵਿੱਚ ਨਾ ਰੱਖੋਗੇ, ਮੈਂ ਤੁਹਾਨੂੰ ਅਤੇ ਤੁਹਾਡੀਆਂ ਬਰਕਤਾਂ ਨੂੰ ਸਰਾਪ ਦਿਆਂਗਾ। ਬਹੁਤ ਸਾਰੇ ਲੋਕ ਆ ਜਿਨ੍ਹਾਂ ਦੇ ਉੱਤੇ ਜਨਰੇਸ਼ਨਲ ਕਰਸ ਕੰਮ ਕਰਦੇ ਆ, ਜੱਦੀ ਪੁਸ਼ਤੀ ਤੁਰੇ ਆਉਂਦੇ ਸਰਾਪ ਉਹਨਾਂ ਦੇ ਜੀਵਨ ਦੇ ਵਿੱਚ ਕੰਮ ਕਰਦੇ ਆ। ਬਹੁਤ ਸਾਰੇ ਲੋਕ ਆ, ਉਹ ਕਮਾਈ ਬਹੁਤ ਕਰਦੇ ਆ, ਪਰ ਉਹਨਾਂ ਦੇ ਘਰ ਵਿੱਚ ਧਨ ਦੌਲਤ ਟਿਕਦਾ ਨਹੀਂ। ਬਹੁਤ ਸਾਰੇ ਲੋਕ ਆ, ਉਹ ਮਿਹਨਤ ਬਹੁਤ ਕਰਦੇ ਆ, ਪਰ ਬਰਕਤ ਨਹੀਂ ਆਉਂਦੀ ਉਹਨਾਂ ਦੇ ਜੀਵਨ ਦੇ ਵਿੱਚ। ਬਹੁਤ ਸਾਰੇ ਲੋਕ ਆ, ਉਹ ਦੂਜਿਆਂ ਦੇ ਨਾਲ ਵੀ ਭਲਾਈ ਬਹੁਤ ਕਰਦੇ ਆ, ਪਰ ਆਪਣੇ ਜੀਵਨ ਵਿੱਚ ਭਲਾਈ ਨਹੀਂ ਦੇਖਦੇ। ਉਹਦਾ ਇਹ ਰੀਜ਼ਨ ਆ ਕਹਿੰਦਾ ਜੇ ਤੁਸੀਂ ਨਾ ਸੁਣੋਗੇ, ਉਹਦਾ ਰੀਜ਼ਨ ਇਹ ਆ ਕਿ ਉਹ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਨਹੀਂ ਸੁਣ ਰਹੇ। ਔਰ ਇੱਥੇ ਲਿਖਿਆ, ਜੇ ਤੁਸੀਂ ਨਾ ਸੁਣੋਗੇ ਅਤੇ ਮੇਰੇ ਨਾਮ ਦੀ ਉਪਮਾ ਮਨ ਵਿੱਚ ਨਾ ਰੱਖੋਗੇ, ਜੇ ਤੁਸੀਂ ਪਰਮੇਸ਼ਵਰ ਦੀ ਮਹਿਮਾ ਆਪਣੇ ਮਨ ਵਿੱਚ ਨਹੀਂ ਰੱਖੋਗੇ, ਜੇ ਤੁਹਾਡਾ ਮਨ ਪਰਮੇਸ਼ਵਰ ਦੀ ਮਹਿਮਾ ਨਹੀਂ ਕਰਦਾ, ਪਰਮੇਸ਼ਵਰ ਦੀ ਉਸਤਤ ਨਹੀਂ ਕਰਦਾ, ਪਰਮੇਸ਼ਵਰ ਦਾ ਮਾਣ ਨਹੀਂ ਕਰਦਾ, ਇੱਜ਼ਤ ਨਹੀਂ ਕਰਦਾ, ਤਾਂ ਕਹਿੰਦਾ ਮੈਂ ਤੁਹਾਨੂੰ ਤੇ ਤੁਹਾਡੀਆਂ ਬਰਕਤਾਂ ਨੂੰ ਸਰਾਪ ਦਿਆਂਗਾ। ਸਗੋਂ ਕਹਿੰਦਾ ਇਸ ਲਈ ਜੋ ਤੁਸਾਂ ਮਨ ਉੱਤੇ ਨਾ ਰੱਖਿਆ, ਮੈਂ ਸਰਾਪ ਦੇ ਚੁੱਕਾ ਹਾਂ, ਸੈਨਾਵਾਂ ਦਾ ਯਹੋਵਾ ਆਖਦਾ ਹੈ। ਜਿਹੜੇ ਪਹਿਲਾਂ ਹੀ ਥੁੜੋਂ ਦੇ ਵਿੱਚ ਆ, ਕਹਿੰਦਾ ਉਹ ਇਸ ਲਈ ਆ ਕਿਉਂਕਿ ਤੁਸੀਂ ਮੇਰੀ ਆਵਾਜ਼ ਨੂੰ ਸੁਣਿਆ ਨਹੀਂ ਤੇ ਸੁਣ ਕੇ ਮਨ ਵਿੱਚ ਵੀ ਨਹੀਂ ਰੱਖਿਆ। ਜਾਂ ਤਾਂ ਸੁਣਿਆ ਨਹੀਂ, ਜੇ ਸੁਣਿਆ ਤੇ ਸੁਣ ਕੇ ਮਨ ਵਿੱਚ ਨਹੀਂ ਰੱਖਿਆ, ਇਸ ਲਈ ਕਹਿੰਦਾ ਮੈਂ ਸਰਾਪ ਦੇ ਚੁੱਕਾ ਹਾਂ। ਪਰ ਜਿਨ੍ਹਾਂ ਦੇ ਕੋਲ ਬਰਕਤ ਆ, ਉਹ ਏਦਾਂ ਨਾ ਸਮਝਣ ਕਿ ਐਵਰਲਾਸਟਿੰਗ ਆ, ਹਮੇਸ਼ਾ ਦੇ ਲਈ ਆ। ਪਰ ਬਰਕਤ ਉਦੋਂ ਤੱਕ ਆ ਜਦੋਂ ਤੱਕ ਤੁਸੀਂ ਪਰਮੇਸ਼ਵਰ ਦੇ ਭੈ ਦੇ ਵਿੱਚ ਆ, ਜਦੋਂ ਤੱਕ ਤੁਸੀਂ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਦੇ ਆ ਔਰ ਉਹਦੀ ਉਪਮਾ ਨੂੰ ਆਪਣੇ ਮਨ ਵਿੱਚ ਰੱਖਦੇ ਆ, ਤੁਹਾਡੀਆਂ ਬਰਕਤਾਂ ਸਲਾਮਤ ਆ। ਪਰ ਬਹੁਤ ਸਾਰੇ ਲੋਕ ਆ, ਕਈਆਂ ਦੇ ਘਰਾਂ ਵਿੱਚ ਖਾਣ ਨੂੰ 36 ਪ੍ਰਕਾਰ ਦੇ ਪਦਾਰਥ ਆ, ਪਰ ਉਹਨਾਂ ਨੂੰ ਡਾਕਟਰਾਂ ਨੇ ਮਨਾ ਕੀਤਾ ਆ, ਤੁਸੀਂ ਮਿੱਠਾ ਨਹੀਂ ਖਾਣਾ, ਤੁਸੀਂ ਘਿਓ ਨਹੀਂ ਖਾਣਾ, ਤੁਸੀਂ ਤਲਿਆ ਨਹੀਂ ਖਾਣਾ, ਤੁਸੀਂ ਠੰਡਾ ਨਹੀਂ ਖਾਣਾ, ਤੁਸੀਂ ਖੱਟਾ ਨਹੀਂ ਖਾਣਾ। ਉਹਨਾਂ ਦੇ ਮੋਹਰੇ ਬਹੁਤ ਚੀਜ਼ਾਂ ਆ ਖਾਣ ਦੇ ਲਈ, ਪਰ ਉਹ ਖਾ ਨਹੀਂ ਸਕਦੇ। ਉਹਨਾਂ ਨੂੰ ਬਿਮਾਰੀਆਂ ਇਹੋ ਜਿਹੀਆਂ ਲੱਗੀਆਂ ਆ। ਬਹੁਤ ਸਾਰੇ ਲੋਕ ਆ, ਉਹਨਾਂ ਦੇ ਕੋਲ ਪੈਸਾ ਬਹੁਤ ਆ, ਪਰ ਉਹ ਘੁੰਮਣ ਫਿਰਨ ਨਹੀਂ ਜਾ ਸਕਦੇ ਕਿਉਂਕਿ ਉਹਨਾਂ ਦੀ ਸਿਹਤ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦੀ। ਪਰ ਬਹੁਤ ਸਾਰੇ ਲੋਕ ਆ, ਉਹ ਘੁੰਮਣਾ ਤਾਂ ਚਾਹੁੰਦੇ ਆ, ਪਰ ਉਹਨਾਂ ਦੇ ਕੋਲ ਪੈਸਾ ਨਹੀਂ ਆ। ਉਹ ਖਾਣਾ ਤਾਂ ਚਾਹੁੰਦੇ ਆ, ਪਰ ਖਾਣ ਲਈ ਪਦਾਰਥ ਨਹੀਂ ਆ। ਤਾਂ ਤੁਸੀਂ ਸੋਚ ਸਕਦੇ ਆ ਕਿ ਜਿਹੜਾ ਸਰਾਪ ਆ ਉਹ ਇਹੀ ਨਹੀਂ ਆ ਕਿ ਸਾਡੇ ਕੋਲ ਹੈ ਨਹੀਂ ਕੁਝ। ਜਿਨ੍ਹਾਂ ਦੇ ਕੋਲ ਹੈ ਉਹ ਉਹਦਾ ਇਸਤੇਮਾਲ ਨਹੀਂ ਕਰ ਸਕਦੇ, ਇਹ ਵੀ ਇੱਕ ਸਰਾਪ ਆ ਕਿ ਤੁਹਾਡੇ ਹੱਥ ਵਿੱਚ ਚਾਕਲੇਟ ਹੋਏ ਪਰ ਤੁਸੀਂ ਖਾਣ ਤੋਂ ਅਸਮਰੱਥ ਹੋਵੋ, ਗਲੇ ਦੀ ਬਿਮਾਰੀ ਹੋਏ, ਮੂੰਹ ਦੀ ਬਿਮਾਰੀ ਹੋਏ, ਤਾਂ ਸਾਹਮਣੇ ਤੁਹਾਡੇ ਭਾਵੇਂ ਜਿੱਦਾਂ ਦੇ ਮਰਜ਼ੀ ਵਿਅੰਜਨ ਪਰੋਸ ਕੇ ਰੱਖੇ ਹੋਣ, ਭੋਜਨ ਪਰੋਸ ਕੇ ਰੱਖੇ ਹੋਣ, ਤੁਸੀਂ ਉਹਨਾਂ ਦਾ ਸੇਵਨ ਨਾ ਕਰ ਸਕੋ, ਤੁਸੀਂ ਉਹਨਾਂ ਨੂੰ ਖਾ ਨਾ ਸਕੋ। ਇਹ ਸਰਾਪ ਹੀ ਤੇ ਆ, ਹੋਰ ਕੀ ਆ?
ਜਾਂ ਤੁਹਾਡਾ ਦਿਲ ਕਰ ਰਿਹਾ ਹੋਵੇ ਪਰ ਤੁਸੀਂ ਉਸ ਚੀਜ਼ ਨੂੰ ਲੈ ਨਾ ਸਕੋ, ਤੇ ਇਹ ਵੀ ਸਰਾਪ ਹੀ ਤੇ ਆ, ਹੋਰ ਕੀ ਆ। ਤਾਂ ਵਚਨ ਵਿੱਚ ਲਿਖਿਆ ਆ, ਜੇ ਅਸੀਂ ਚਾਹੁੰਦੇ ਹਾਂ ਕਿ ਜੋ ਸਾਡੇ ਕੋਲ ਹੈ ਉਹਨਾਂ ਦਾ ਆਨੰਦ ਲੈ ਸਕੀਏ, ਔਰ ਜਿਨ੍ਹਾਂ ਦੇ ਕੋਲ ਨਹੀਂ ਆ ਉਹ ਆਨੰਦ ਦੇ ਵਾਸਤੇ ਉਹਨੂੰ ਪ੍ਰਾਪਤ ਕਰ ਸਕਣ, ਤਾਂ ਦੋਨੋਂ ਹੀ ਕੰਡੀਸ਼ਨਸ ਦੇ ਵਿੱਚ ਸਾਨੂੰ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਨਾ ਆ। ਔਰ ਦੋਨੋਂ ਹੀ ਕੰਡੀਸ਼ਨਸ ਦੇ ਵਿੱਚ, ਦੋਨੋਂ ਹੀ ਹਾਲਾਤਾਂ ਦੇ ਵਿੱਚ ਸਾਨੂੰ ਪਰਮੇਸ਼ਵਰ ਦੀ ਮਹਿਮਾ ਕਰਨ ਦੀ ਜ਼ਰੂਰਤ ਆ, ਔਰ ਉਹਦੀ ਮਹਿਮਾ ਮਨ ਤੋਂ ਕਰਨੀ ਆ। ਹਾਲੇਲੂਇਆ। ਲੂਕਾ ਦੀ ਕਿਤਾਬ ਉਹਦਾ 11 ਨੰਬਰ ਅਧਿਆਇ ਔਰ ਉਹਦੀ 28 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ, ਤਾਂ ਉਸ ਆਖਿਆ, ਪਰ ਧੰਨ ਹੋਣਗੇ ਉਹ ਜਿਹੜੇ ਪਰਮੇਸ਼ਵਰ ਦਾ ਬਚਨ ਸੁਣਦੇ ਅਤੇ ਉਸ ਨੂੰ ਮੰਨਦੇ ਹਨ। ਹੁਣ ਵਚਨ ਵਿੱਚ ਕੀ ਲਿਖਿਆ? ਧੰਨ ਆ ਉਹ, ਉਹ ਬਲੈਸਡ ਆ, ਉਹ ਆਸ਼ੀਸ਼ ਪਾਏ ਹੋਏ ਲੋਕ ਆ। ਕਹਿੰਦਾ ਧੰਨ ਆ ਉਹ ਜਿਹੜੇ ਪਰਮੇਸ਼ਵਰ ਦਾ ਬਚਨ ਸੁਣਦੇ ਅਤੇ ਉਸ ਨੂੰ ਮੰਨਦੇ ਹਨ। ਹੁਣ ਤੁਸੀਂ ਦੇਖੋ, ਕੱਲੇ ਸੁਣਨ ਦੇ ਬਾਰੇ ਵਿੱਚ ਹੀ ਨਹੀਂ ਲਿਖਿਆ, ਹਰ ਜਗ੍ਹਾ ਤੇ ਨਾਲ ਫੋਲੋ ਕਰਨ ਦੇ ਬਾਰੇ ਵਿੱਚ ਵੀ ਲਿਖਿਆ। ਜਿੱਥੇ ਲਿਖਿਆ ਮੇਰੀਆਂ ਭੇਡਾਂ ਮੇਰੀ ਆਵਾਜ਼ ਨੂੰ ਸੁਣਦੀਆਂ, ਉੱਥੇ ਨਾਲ ਇਹ ਵੀ ਲਿਖਿਆ ਉਹ ਮੇਰੇ ਮਗਰ ਤੁਰੀਆਂ ਆਉਂਦੀਆਂ ਆ। ਮਗਰ ਤੁਰੀਆਂ ਆਉਣ ਦਾ ਮਤਲਬ ਕੀ ਆ? ਉਹ ਮੈਨੂੰ ਫੋਲੋ ਕਰਦੀਆਂ ਆ, ਮੰਨਦੀਆਂ ਆ। ਜਿੱਥੇ ਲਿਖਿਆ ਤੁਸੀਂ ਸੁਣੋਗੇ ਤੇ ਮੇਰੇ ਨਾਮ ਦੀ ਉਪਮਾ ਨੂੰ ਮਨ ਵਿੱਚ ਰੱਖੋਗੇ। ਮਨ ਵਿੱਚ ਰੱਖਣਾ ਮਤਲਬ ਮੰਨਣਾ। ਹੁਣ ਇੱਥੇ ਵੀ ਲਿਖਿਆ ਧੰਨ ਆ ਉਹ ਜਿਹੜੇ ਪਰਮੇਸ਼ਵਰ ਦੇ ਵਚਨ ਨੂੰ ਸੁਣਦੇ ਅਤੇ ਮੰਨਦੇ ਆ। ਕੱਲੇ ਸੁਣਨ ਦੇ ਨਾਲ ਕੁਛ ਨਹੀਂ ਹੋਣਾ, ਉਹਨੂੰ ਮੰਨਣਾ ਬਹੁਤ ਜ਼ਰੂਰੀ ਆ। ਜਦੋਂ ਤੁਸੀਂ ਸੁਣ ਕੇ ਮੰਨਦੇ ਆ, ਆਸ਼ੀਸ਼ ਉਦੋਂ ਆਉਂਦੀ ਆ। ਜਦੋਂ ਤੁਸੀਂ ਸੁਣ ਕੇ ਮੰਨਦੇ ਆ, ਬਰਕਤ ਉਦੋਂ ਆਉਂਦੀ ਆ। ਜਦੋਂ ਤੁਸੀਂ ਸੁਣ ਕੇ ਮੰਨਦੇ ਆ, ਚੰਗਿਆਈ ਉਦੋਂ ਹੁੰਦੀ ਆ। ਜਦੋਂ ਤੁਸੀਂ ਸੁਣ ਕੇ ਮੰਨਦੇ ਆ, ਡਿਲੀਵਰੈਂਸ, ਆਜ਼ਾਦੀ ਉਦੋਂ ਹੁੰਦੀ ਆ, ਨਜ਼ਾਤ ਉਦੋਂ ਮਿਲਦੀ ਆ। ਕੱਲੇ ਸੁਣਨ ਦੇ ਨਾਲ ਕੁਛ ਨਹੀਂ ਹੁੰਦਾ। ਤੁਸੀਂ ਦੇਖੋ ਕਿੰਨੇ ਲੋਕ ਆ ਕਿ ਉਹ ਹਰ ਰੋਜ਼ ਖਬਰਾਂ ਸੁਣਦੇ ਆ। ਕੁਝ ਲੋਕੀ ਉਹਨਾਂ ਖਬਰਾਂ ਨੂੰ ਦਿਲ ਤੇ ਲਾ ਕੇ ਬਿਮਾਰ ਹੋ ਜਾਂਦੇ ਆ, ਪਰ ਕੁਝ ਲੋਕ ਆ ਉਹਨਾਂ ਖਬਰਾਂ ਨੂੰ ਸੁਣਿਆ ਪਰ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ। ਕਿਸੇ ਨੇ ਕਹਿ ਦਿੱਤਾ, ਖਬਰਾਂ ਦੇ ਵਿੱਚ ਆਇਆ ਕਿ ਸਰਕਾਰ ਵੱਲੋਂ ਹੁਕਮ ਆ ਘਰੋਂ ਨਾ ਨਿਕਲੋ, ਇੱਕ ਨੇ ਸੁਣ ਕੇ ਮੰਨ ਲਿਆ, ਉਹ ਘਰ ਵਿੱਚ ਰੁਕ ਗਿਆ। ਇੱਕ ਨੇ ਸੁਣ ਕੇ ਨਹੀਂ ਮੰਨਿਆ, ਉਹ ਘਰੋਂ ਬਾਹਰ ਨਿਕਲ ਗਿਆ, ਕਿਉਂਕਿ ਉਹਨੇ ਸਿਰਫ ਸੁਣਿਆ, ਉਹਨੇ ਮੰਨਿਆ ਨਹੀਂ। ਤੇ ਜਿੰਨੇ ਸੁਣ ਕੇ ਮੰਨਿਆ ਨਹੀਂ ਸੀ, ਉਹਨਾਂ ਨਾਲ ਕੀ ਹੋਇਆ? ਬੜੀਆਂ ਵੀਡੀਓ ਵਾਇਰਲ ਹੋਈਆਂ ਸੀ, ਸਜ਼ਾ ਮਿਲਦੀ ਸੀ ਨਾ। ਤਾਂ ਆਸ਼ੀਸ਼ ਜਿਹੜੀ ਆ ਉਹ ਸੁਣ ਕੇ ਮੰਨਣ ਵਿੱਚ ਆਉਂਦੀ ਆ। ਤੁਸੀਂ ਸੋਚੋ, ਜਦੋਂ ਤੁਸੀਂ ਨਿਆਣਿਆਂ ਦੇ ਨਾਲ ਗੱਲਾਂ ਕਰਦੇ ਆ, ਸਿਆਣਿਆਂ ਨਾਲ ਗੱਲਾਂ ਕਰਦੇ ਆ, ਪਤੀ ਪਤਨੀ ਨਾਲ ਗੱਲ ਕਰਦਾ, ਪਤਨੀ ਪਤੀ ਨਾਲ ਗੱਲ ਕਰਦੀ, ਬੱਚੇ ਮਾਂ ਪਿਓ ਦੇ ਨਾਲ ਗੱਲ ਕਰਦੇ, ਮਾਂ ਪਿਓ ਬੱਚਿਆਂ ਦੇ ਨਾਲ ਗੱਲਾਂ ਕਰਦੇ ਆ। ਜੇ ਆਪਾਂ ਸਿਰਫ ਸੁਣੀਏ ਪਰ ਆਖੇ ਨਾ ਲੱਗੀਏ, ਫਿਰ ਕੀ ਹੋਊਗਾ? ਲੜਾਈ ਹੋਊਗੀ, ਸਜ਼ਾ ਮਿਲੂਗੀ, ਝਿੜਕੇ ਪੈਣਗੇ, ਮਿਸਅੰਡਰਸਟੈਂਡਿੰਗ ਹੋਊਗੀ। ਹੁੰਦਾ ਕਿ ਨਹੀਂ ਹੁੰਦਾ? ਪਰ ਜੇ ਤੁਸੀਂ ਨਿਆਣੇ ਨੂੰ ਕੁਝ ਦੱਸਿਆ, ਉਹਨੇ ਸੁਣ ਲਿਆ, ਸੁਣ ਕੇ ਫਿਰ ਉਹਨੇ ਮੰਨ ਲਿਆ, ਫਿਰ ਉਹਨੇ ਬਚਣਾ ਆ, ਫਿਰ ਉਹਨੇ ਤੁਹਾਡੇ ਕੋਲੋਂ ਅਸ਼ੀਰਵਾਦ ਲੈ ਲੈਣਾ ਆ, ਫਿਰ ਉਹਨੇ ਤੁਹਾਡੇ ਕੋਲੋਂ ਇਨਾਮ ਲੈ ਲੈਣਾ ਆ। ਤੇ ਜਿਹੜੇ ਨਿਆਣੇ ਨੇ ਸੁਣ ਕੇ ਮੰਨਿਆ ਨਹੀਂ, ਫਿਰ ਉਹਨੇ ਕੰਨਾਂ ਤੇ ਪੈ ਜਾਣੀਆਂ ਉਹਦੇ, ਸਜ਼ਾ ਮਿਲ ਜਾਣੀ ਉਹਨੂੰ, ਝਿੜਕੇ ਪੈ ਜਾਣੇ ਉਹਨੂੰ। ਆਸ਼ੀਸ਼ ਹਮੇਸ਼ਾ ਸੁਣ ਕੇ ਮੰਨਣ ਦੇ ਵਿੱਚ ਆ। ਜਿਹੜੀਆਂ ਗਵਾਹੀਆਂ ਹੁੰਦੀਆਂ ਉਹ ਕਿਹਨਾਂ ਦੀਆਂ ਹੁੰਦੀਆਂ ਆ? ਜਿਹੜੇ ਲੋਕ ਸੁਣਦੇ ਆ ਅਤੇ ਮੰਨ ਲੈਂਦੇ ਆ। ਇਹ ਜਿਹੜੀ ਵਰਸ ਆ ਲੂਕਾ 11 ਦੀ 28, ਇਹ ਉਹਨਾਂ ਲੋਕਾਂ ਦੇ ਲਈ ਆ ਜਿਨ੍ਹਾਂ ਦੀਆਂ ਗਵਾਹੀਆਂ ਹੋ ਰਹੀਆਂ ਆ। ਕਹਿੰਦਾ ਉਸ ਆਖਿਆ, ਪਰ ਧੰਨ ਹੋਣਗੇ ਉਹ ਜਿਹੜੇ ਪਰਮੇਸ਼ਵਰ ਦਾ ਬਚਨ ਸੁਣਦੇ ਅਤੇ ਉਸ ਨੂੰ ਮੰਨਦੇ ਹਨ। ਉਹ ਧੰਨ ਆ ਨਾ, ਉਹਨਾਂ ਨੇ ਆਸ਼ੀਸ਼ ਪਾ ਲਈ ਪਰਮੇਸ਼ਵਰ ਦੇ ਕੋਲੋਂ। ਪਹਿਲਾਂ ਤਾਂ ਉਹਨਾਂ ਨੇ ਸੁਣਿਆ ਕਿ ਪਰਮੇਸ਼ਵਰ ਦੇ ਦਾਸ ਨੇ ਪ੍ਰਾਰਥਨਾ ਕੀਤੀ, ਤੁਸੀਂ ਚੰਗੇ ਹੋ ਰਹੇ ਆ। ਉਹਨਾਂ ਨੇ ਸੁਣਿਆ, ਸੁਣ ਕੇ ਮਨ ਤੱਕ ਲੈ ਗਏ, ਮਨ ਤੋਂ ਮੰਨ ਲਿਆ ਕਿ ਮੈਂ ਚੰਗਾ ਹੋ ਰਿਹਾ ਆ। ਉਹਨਾਂ ਨੇ ਮੰਨ ਲਿਆ ਔਰ ਘਰ ਜਾ ਕੇ ਵੀ ਉਹਨਾਂ ਨੇ ਮਨਨ ਕੀਤਾ ਉਹਦੇ ਉੱਤੇ, ਮੈਂ ਚੰਗਾ ਹੋ ਰਿਹਾ ਆ, ਮੇਰੇ ਲਈ ਪ੍ਰਾਰਥਨਾ ਕੀਤੀ ਗਈ, ਮੈਂ ਚੰਗਾ ਹੋ ਰਿਹਾ ਆ। ਆਵਾਜ਼ ਸੁਣੀ, ਤੁਹਾਨੂੰ ਬਰਕਤ ਮਿਲ ਰਹੀ ਆ। ਪਹਿਲਾਂ ਸੁਣਿਆ, ਫਿਰ ਮਨ ਤੱਕ ਲੈ ਕੇ ਗਏ, ਫਿਰ ਮੰਨ ਲਿਆ ਮੈਨੂੰ ਬਰਕਤ ਮਿਲ ਰਹੀ ਆ, ਮੇਰੇ ਲਈ ਸ਼ਬਦ ਬੋਲੇ ਗਏ, ਮੈਨੂੰ ਬਰਕਤ ਮਿਲ ਰਹੀ ਆ, ਮੇਰੇ ਬੱਚੇ ਆਗਿਆਕਾਰੀ ਵਿੱਚ ਹੋ ਰਹੇ ਆ, ਸਾਡੇ ਘਰ ਵਿੱਚ ਬਰਕਤ ਆ ਰਹੀ ਆ, ਸਾਡੇ ਬੰਧਨ ਟੁੱਟ ਰਹੇ ਆ, ਤੁਸੀਂ ਨਜ਼ਾਤ ਪਾ ਰਹੇ ਆ।
ਜਿਨ੍ਹਾਂ ਨੇ ਸੁਣਿਆ, ਫਿਰ ਸੁਣ ਕੇ ਮੰਨ ਲਿਆ, ਉਹ ਕੀ ਹੋਇਆ? ਥੋੜੇ ਦਿਨਾਂ ਬਾਅਦ ਗਵਾਹੀ ਨਾਲ ਖੜੇ ਹੋ ਗਏ। ਹਾਲੇਲੂਇਆ। ਪਰ ਬਹੁਤ ਸਾਰੇ ਆ, ਉਹਨਾਂ ਨੇ ਜਾਂ ਤਾਂ ਸੁਣਿਆ ਨਹੀਂ, ਜੇ ਸੁਣ ਲਿਆ ਉਹਨਾਂ ਦੇ ਕੰਨ ਲੀਕ ਕਰਦੇ ਆ, ਉਹ ਦੂਜੇ ਪਾਸਿਓਂ ਦੀ ਨਿਕਲ ਗਿਆ। ਆਪਣੇ ਕੰਨਾਂ ਦੀ ਲੀਕੇਜ ਨੂੰ ਬੰਦ ਕਰੋ। ਆਪਣੇ ਕੰਨਾਂ ਦੇ ਰਾਹ ਨੂੰ ਮਨ ਦੇ ਨਾਲ ਜੋੜ ਦਿਓ, ਆਪਣੇ ਦਿਲ ਦੇ ਨਾਲ ਜੋੜ ਦਿਓ ਕਿ ਜਦੋਂ ਆਵਾਜ਼ ਕੰਨ ਵਿੱਚ ਪਏ ਔਰ ਉਹ ਆਵਾਜ਼ ਜਿਸ ਆਵਾਜ਼ ਦੇ ਵਿੱਚ ਮੇਰੇ ਲਈ ਫਾਇਦੇ ਦੇ ਅੱਖਰ ਆ, ਮੇਰੇ ਲਈ ਲਾਭ ਦੇ ਅੱਖਰ ਆ, ਮੇਰੇ ਲਈ ਬਰਕਤ ਦੇ ਸ਼ਬਦ ਆ, ਉਹਨਾਂ ਅੱਖਰਾਂ ਨੂੰ ਮੈਂ ਮਨ ਤੱਕ ਲੈ ਕੇ ਜਾਣਾ ਆ। ਇੱਕ ਵੀ ਅੱਖਰ ਮੈਂ ਇੱਧਰ ਉੱਧਰ ਨਹੀਂ ਕਿਰਨ ਦੇਣਾ। ਹਰ ਅੱਖਰ ਮੇਰੇ ਲਈ ਬਰਕਤ ਲੈ ਕੇ ਆਇਆ ਔਰ ਮੈਂ ਗਵਾਹੀ ਨਾਲ ਖੜਾ ਹੋਣਾ ਹੈ। ਤੁਸੀਂ ਗਵਾਹੀ ਨਾਲ ਖੜੇ ਹੋ ਜਾਓਗੇ। ਹਾਲੇਲੂਇਆ।